ਅੱਬ ਦੇ ਨਾਂ ਤੇ ਇੱਕ ਇਮੀਗ੍ਰੇਸ਼ਨ ਦੀ ਸ਼ਾਪ ਹੈ ਇਹ ਤੇ ਇਨਫੋਰਮੇਸ਼ਨ ਆਈ ਸੀ ਕਿ ਉਹ ਫਾਇਰ ਹੋਇਆ ਉਹ ਅਸੀਂ ਡੀਐਸਪੀ ਸਾਹਿਬ ਸਿਟੀ ਐਸਐਸਓ ਸਿਟੀ ਸਾਰੇ ਅਸੀਂ ਇੰਚਾਰਜ ਤੇ ਮੈਂ ਅਸੀਂ ਸਾਰੇ ਇੱਥੇ ਮੌਕੇ ਤੇ ਆਏ ਦੋ ਖੋਲ ਮਿਲੇ ਆ ਲੇਕਿਨ ਉਹ ਖੋਲ ਜਿਹੜੇ ਆ ਉਹ ਪੁਰਾਣੇ ਲੱਗਦੇ ਆ ਕਿਉਂਕਿ ਉਹਨਾਂ ਚ ਕੋਈ 스ਮੈਲ ਹੈ ਦੂਸਰਾ ਜਿਸ ਜਗ੍ਹਾ ਤੇ ਲੱਗ ਪਤਾ ਲੱਗਿਆ ਵੀ ਫਾਇਰ ਉਹਦੀ ਆਵਾਜ਼ ਆਈ ਹੈ ਉੱਥੇ ਜਿਹੜਾ ਕਲੌਕ ਦਾ ਸਿਰਫ ਸ਼ੀਸ਼ਾ ਟੁੱਟਿਆ ਸ਼ੀਸ਼ੇ ਦੀ ਜਿਹੜੀ ਬੈਕ ਸਾਈਡ ਹੈ ਮਤਲਬ 베ਸ ਹੁੰਦਾ ਜਿਹੜਾ ਜੇ ਤੇ ਸੁਨੀਆਂ ਚੱਲਦੀਆਂ ਉਹਦੇ ਤੇ ਕੋਈ ਗੋਲੀ ਦਾ ਨਿਸ਼ਾਨ ਨਹੀਂ ਹੈ ਇਹ ਤੋਂ ਲੱਗਦਾ ਵੀ ਇਹਨਾਂ ਨੂੰ ਡਰਾਉਣ ਲਈ ਉਹਨਾਂ ਨੇ ਕੋਈ ਜਿੱਦਾਂ ਅੱਜ ਕੱਲ੍ਹ ਆਵਾਜ਼ ਵਾਲੇ ਪਿਸਤੌਲਾਂ ਦੇ ਨਾ ਜਿਹਦੇ ਕੱਲੀ ਆਵਾਜ਼ ਆਉਂਦੀ ਉਹ ਫਾਇਰ ਕਰਕੇ ਤੇ ਜਾਣ ਲੱਗੇ ਦੋ ਖੋਲ ਜਿਹੜੇ ਉਹ ਸੁੱਟ ਗਏ ਖੋਲ 30 ਦੇ ਆ ਬਾਕੀ ਵੈਰੀਫਾਈ ਕਰ ਰਹੇ ਆ ਕੇਸ ਰਜਿਸਟਰ ਕਰਕੇ ਜਲਦੀ ਅਸੀਂ ਬੰਦੇ ਫੜ ਲਾਂ ਕੋਈ ਸੀਸੀਟੀਵੀ ਸਾਹਮਣੇ ਖੋਲ ਵੀ ਆਈ ਸੀਸੀਟੀਵੀ ਹਾਫ ਸੀਸੀਟੀਵੀ ਫੁਟੇਜ ਆਈ ਹੈ ਉਹ ਸਾਰਾ ਅਸੀਂ ਕਰਕੇ ਜਲਦੀ ਤੁਹਾਨੂੰ ਇਹਦੇ ਬਾਰੇ ਵੈਰੀਫਾਈ ਕਰਕੇ ਜਿਹੜੇ ਓਨਰ ਨੇ ਓਨਰ ਦੇ ਕਹਿਣ ਮੁਤਾਬਕ ਇਹ ਆ ਕਿ ਉਹਨੂੰ ਫਰੋਤਰੀਆਂ ਕਾਲਾ ਵੀ ਆ ਜੇ ਸ਼ਿਕਾਇਤ ਵੀ ਦਿੱਤੀ ਗਈ ਹੈਗੀ ਉਹਦੇ ਸਬੰਧ ਵਿੱਚ ਹੀ ਪੀਸੀਆਰ ਵੀ ਲਗਾਇਆ ਸੀ ਇੱਥੇ ਉਦੋਂ ਇਹ ਕਹਿੰਦੇ ਸੀ ਜੀ ਵੀ ਜੇ ਪੀਸੀਆਰ ਮੋਰੇ ਲਾਉਂਗੇ ਤੇ ਸਾਡੇ ਕੰਮ ਤੇ ਫਰਕ ਪੈਂਦਾ ਪੀਸੀਆਰ ਥੋੜਾ ਸਾਈਡ ਤੇ ਖੜਾ ਸੀ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਉੱਥੇ ਕੋਈ ਦੂਜਾ ਹੋਇਆ ਤਾਂ ਉਹ ਇਮੀਡੀਏਟਲੀ ਪੀਸੀਆਰ ਵੀ ਆ ਗਿਆ ਸੀ ਅਸੀਂ ਵੀ ਸਾਰੇ ਆ ਗਏ ਸਰ ਕਿੰਨੇ ਜਣੇ ਵੱਲ ਕਿੰਨੇ ਜਣੇ ਦੋ ਜਣੇ ਆਏ ਸੀ ਪਲਟੀਨਾ ਮੋਟਰਸਾਈਕਲ ਤੇ ਕੁਮਲ ਬਿੱਟੇ ਨਹੀਂ ਉਹ ਸਾਰਾ ਹਲੇ ਵੀਡੀਓ ਵਗੈਰਾ ਦੇਖ ਕੇ ਫਿਰ ਦੱਸ ਦਿੰ